ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਚਮਤਕਾਰ, ਅਧਿਆਇ ਛੇਵਾਂ, ਛੱਜੂ ਭਗਤ ਦਾ ਪ੍ਰਸੰਗ। ਸਤਿਗੁਰੂ ਜੀ ਲਾਹੌਰ ਪਹੁੰਚ ਗਏ, ਪਰ ਪ੍ਰਿਥੀ ਚੰਦ ਲਾਹੌਰ ਨਾ ਗਿਆ। ਉਹ ਸੁਲਹੀ ਖਾਨ ਦੀ ਸਲਾਹ ਉੱਤੇ ਅਮਲ ਕਰਦਾ ਹੋਇਆ ਹਾਜ਼ਰ ਹੀ ਨਾ ਹੋਇਆ। ਜੋ ਪੰਚਾਇਤ ਭਾਈ ਜਗਤਾ, ਬਹਿਲ ਮੱਲ, ਦਾਸ ਮੱਲ, ਨਿਜ਼ਾਮਦੀਨ ਤੇ ਮੀਆਂ ਮੀਰ ਵਰਗੇ ਬਜ਼ੁਰਗ ਸਨ, ਉਹਨਾਂ ਦੀ ਨੇਕ ਰਾਏ ਦੇਣ ਤੇ ਪ੍ਰਿਥੀ ਚੰਦ ਕੀਤੀ। ਸਤਿਗੁਰੂ ਜੀ ਗੁਰਮਤਿ ਦੇ ਉਪਦੇਸ਼ ਰਾਹੀਂ ਜੀਵਾਂ ਨੂੰ ਤਾਰਦੇ ਰਹੇ। ਧਰਮਸ਼ਾਲਾ ਵਿੱਚ ਦੋਵੇਂ ਵੇਲੇ ਸਤਸੰਗ ਹੁੰਦਾ। ਲਾਹੌਰ ਦਾ ਇੱਕ ਛੱਜੂ ਭਗਤ ਹੋਇਆ ਹੈ। ਉਹ ਹਿੰਦੂ ਤੇ ਮੁਸਲਮਾਨ, ਉਹ ਲੜਾਈ ਨੂੰ ਚੱਲਿਆ ਸੀ। ਇੱਕ ਸੌ ਬਤਾਲੀ ਮੋਹਰਾਂ ਇੱਕ ਚਮੜੇ ਦੇ ਬਟੂਏ ਵਿੱਚ ਪਾ ਕੇ ਛੱਜੂ ਭਗਤ ਨੂੰ ਅਮਾਨਤ ਖਾਤੇ ਰੱਖਣ ਵਾਸਤੇ ਦੇ ਗਿਆ। ਭਗਤ ਜੀ ਉਸ ਵੇਲੇ ਕਿਤੇ ਜ਼ਰੂਰੀ ਕੰਮ ਜਾ ਰਹੇ ਸਨ। ਉਹਨਾਂ ਬਟੂਆ ਪੇਟੀ ਵਿੱਚ ਰੱਖ ਦਿੱਤਾ ਤੇ ਆਪ ਚਲੇ ਗਏ। ਕਿਸੇ ਵਹੀ ਵਿੱਚ ਦਰਜ ਨਾ ਕੀਤਾ। ਰੁਪਇਆ ਜਿਸ ਸੰਦੂਕ ਵਿੱਚ ਰੱਖਿਆ, ਉਸ ਵਿੱਚ ਹੋਰ ਬਹੁਤ ਸਾਰੀਆਂ ਅਮਾਨਤਾਂ ਪਈਆਂ ਸਨ। ਭਗਤ ਨੂੰ ਚੇਤਾ ਭੁੱਲ ਗਿਆ। ਕਈ ਮਹੀਨੇ ਬੀਤ ਗਏ। ਪਠਾਨ ਲੜਾਈ ਤੋਂ ਵਾਪਸ ਆਇਆ। ਛੱਜੂ ਭਗਤ ਦੀ ਦੁਕਾਨ ਉੱਤੇ ਗਿਆ। ਉਸ ਨੂੰ ਜਾ ਕੇ ਕਹਿਣ ਲੱਗਾ ਕਿ ਇੱਕ ਸੌ ਬਤਾਲੀ ਮੋਹਰਾਂ ਵਾਲਾ ਬਟੂਆ ਦੇਵੋ। ਇਹ ਸੁਣ ਕੇ ਛੱਜੂ ਭਗਤ ਨੇ ਅਮਾਨਤ ਖਾਤੇ ਵਾਲੀ ਵਹੀ ਮੰਗਾਈ। ਉਸ ਵਿੱਚ ਪਠਾਨ ਦਾ ਨਾਮ ਕਿਤੇ ਨਹੀਂ ਸੀ ਲਿਖਿਆ ਹੋਇਆ। ਛੱਜੂ ਨੇ ਉੱਤਰ ਦਿੱਤਾ, ਹੇ ਪੁਰਸ਼ਾ, ਸਾਰੀ ਵਹੀ ਦੇਖ ਲਈ ਹੈ, ਤੇਰਾ ਤਾਂ ਕਿਤੇ ਨਾਮ ਨਹੀਂ ਮਿਲਿਆ। ਤੂੰ ਭੁੱਲਦਾ ਹੈ, ਕਿਸੇ ਹੋਰ ਹੱਟੀ ਰੱਖ ਗਿਆ ਹੋਵੇਗਾ। ਪਠਾਨ ਆਪਣੇ ਆਪ ਸੱਚਾ ਸੀ। ਉਹ ਮੋਹਰਾਂ ਉੱਤੇ ਹੱਟੀ ਰੱਖ ਕੇ ਗਿਆ ਸੀ। ਉਹ ਮੋਹਰਾਂ ਉਸੇ ਹੱਟੀ ਰੱਖ ਕੇ ਗਿਆ ਸੀ। ਉਹ ਰੌਲਾ ਪਾਉਣ ਲੱਗਾ, ਭਗਤ ਜੀ, ਮੈਂ ਨਹੀਂ ਭੁੱਲਦਾ, ਮੈਂ ਸੱਚਾ ਹਾਂ, ਮੇਰੀਆਂ ਮੋਹਰਾਂ ਦੇਵੋ। ਭਗਤ ਆਖੇ, ਵਹੀ ਖਾਤੇ ਵਿੱਚ ਕੋਈ ਲਿਖਤ ਨਹੀਂ। ਪਠਾਨ ਆਖੇ, ਮੈਂ ਸੱਚਾ ਹਾਂ। ਇਹ ਝਗੜਾ ਲੋਕਾਂ ਦੇ ਕੰਨਾਂ ਤੱਕ ਪਹੁੰਚ ਗਿਆ। ਲੋਕ ਵੀ ਛੱਜੂ ਭਗਤ ਦੀ ਨਿੰਦਾ ਕਰਨ ਲੱਗੇ। ਸੂਬੇਦਾਰ ਕੋਲ ਫਰਿਆਦ ਪਹੁੰਚ ਗਈ। ਉਸਨੇ ਕੋਤਵਾਲ ਨੂੰ ਕਿਹਾ ਕਿ ਮੁਕੱਦਮੇ ਦੀ ਪੂਰੀ ਪੜਤਾਲ ਕੀਤੀ ਜਾਵੇ। ਕੋਤਵਾਲ ਆਇਆ। ਉਸਨੇ ਭਗਤ ਛੱਜੂ ਜੀ ਨੂੰ ਪੁੱਛਿਆ ਕਿ ਮਾਮਲਾ ਕੀ ਹੈ? ਭਗਤ ਨੇ ਕਿਹਾ, ਵਹੀਆਂ ਵਿੱਚ ਦਰਜ ਕੋਈ ਨਹੀਂ, ਮੈਨੂੰ ਚੇਤਾ ਨਹੀਂ ਆਉਂਦਾ। ਬਹੁਤ ਸਾਰੀ ਚਰਚਾ ਪਿੱਛੋਂ ਇਹ ਫੈਸਲਾ ਹੋਇਆ ਕਿ ਤੱਤੇ ਤੇਲ ਦੇ ਕੜਾਹੇ ਵਿੱਚ ਦੋਨਾਂ ਦੇ ਹੱਥ ਪਾਏ ਜਾਣ। ਜਿਹੜਾ ਝੂਠਾ ਹੋਵੇਗਾ ਉਹਦਾ ਹੱਥ ਸੜ ਜਾਵੇਗਾ, ਜੋ ਸੱਚਾ ਹੋਵੇਗਾ ਉਹਦਾ ਨਹੀਂ ਸੜੇਗਾ। ਉਸ ਵੇਲੇ ਇਸੇ ਤਰ੍ਹਾਂ ਨਿਆਂ ਕਰਨ ਦਾ ਆਮ ਰਿਵਾਜ ਸੀ। ਲੋਕਾਂ ਨੂੰ ਪਰਮਾਤਮਾ ਦੀ ਸ਼ਕਤੀ ਉੱਤੇ ਪੂਰਾ ਭਰੋਸਾ ਸੀ। ਉਹ ਸਮਝਦੇ ਸਨ ਕਿ ਜੋ ਕਰਮ ਮਨੁੱਖ ਕਰਦਾ ਹੈ, ਉਹਨਾਂ ਕਰਮਾਂ ਨੂੰ ਪਰਮਾਤਮਾ ਦਾ ਪ੍ਰਤੀਨਿਧ ਧਰਮਰਾਜ ਦੇਖਦਾ ਰਹਿੰਦਾ ਹੈ। ਨਿਆਂ ਵੇਲੇ ਪਰਮਾਤਮਾ ਸੱਚੇ ਪੁਰਸ਼ ਦੀ ਸਹਾਇਤਾ ਕਰਦੇ ਹਨ। ਐਸੇ ਨਿਆਂ ਕਰਨ ਵੇਲੇ ਦੋਹਾਂ ਧੜਿਆਂ ਨੂੰ ਪਹਿਲਾਂ ਦੱਸਿਆ ਜਾਂਦਾ। ਉਹ ਜਾਂ ਤਾਂ ਆਪੋ ਵਿੱਚ ਮਿਲ ਕੇ ਫੈਸਲਾ ਕਰ ਲੈਂਦੇ ਜਾਂ ਤੇਲ ਵਿੱਚ ਹੱਥ ਪਾਉਣ ਦੀ ਤਿਆਰੀ ਕਰ ਲੈਂਦੇ। ਹਰ ਕੋਈ ਪਰਮਾਤਮਾ ਨੂੰ ਚੇਤੇ ਕਰਦਾ, ਕੋਈ ਦੇਵੀ ਦੇ ਵੱਲ ਨੂੰ ਧਿਆਉਂਦਾ। ਹਰ ਇੱਕ ਦੀ ਇੱਛਾ ਹੁੰਦੀ ਕਿ ਸੱਚ ਨੰਗਾ ਹੋ ਜਾਵੇ।
ਭਗਤ ਛੱਜੂ ਸੰਤਾਂ ਦਾ ਸਤਸੰਗੀ ਸੀ। ਉਹ ਸਤਿਗੁਰੂ ਜੀ ਦਾ ਵੀ ਚਰਨ ਸੇਵਕ ਸੀ। ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਕਮਲਾਂ ਦਾ ਧਿਆਨ ਧਰ ਕੇ ਸਵਾ ਰੁਪਏ ਦੀ ਸੁਖਨਾ ਸੁਖੀ ਤੇ ਗੁਰੂ ਗੁਰੂ ਜਪਦਾ ਰਿਹਾ। ਉਸ ਦਾ ਭਰੋਸਾ ਪੱਕਾ ਸੀ। ਸਤਿਗੁਰੂ ਜੀ ਦੀ ਸ਼ਰਨ ਤੋਂ ਬਿਨਾਂ ਉਸਨੇ ਕਿਸੇ ਦੀ ਆਸ ਨਾ ਰੱਖੀ। ਉਹ ਸਮਾਂ ਆ ਪੁੱਜਾ ਜਦੋਂ ਲਾਹੌਰ ਦੇ ਪ੍ਰਸਿੱਧ ਭਗਤ ਛੱਜੂ ਨੇ ਤੱਤੇ ਤੇਲ ਵਿੱਚ ਹੱਥ ਪਾਉਣਾ ਸੀ। ਸ਼ਹਿਰ ਦੇ ਮੁਖੀ ਸੂਫੀ ਫਕੀਰ ਤੇ ਹਿੰਦੂ ਸੰਤ ਸਾਧੂ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋਏ। ਪਠਾਨ ਵੀ ਘਰੋਂ ਤਿਆਰੀ ਕਰਕੇ ਆਇਆ। ਕੋਤਵਾਲ ਨੇ ਤੱਤੇ ਤੇਲ ਦੇ ਕੜਾਹੇ ਕੋਲ ਖਲੋ ਕੇ ਦੋਹਾਂ ਨੂੰ ਸੱਦਿਆ। ਭਗਤ ਛੱਜੂ ਤੇ ਪਠਾਨ ਅੱਗੇ ਹੋਏ। ਦੋਹਾਂ ਨੇ ਇਕੱਠੇ ਹੱਥ ਤੇਲ ਵਿੱਚ ਪਾ ਦਿੱਤੇ। ਤੇਲ ਸੀ ਬਹੁਤ ਗਰਮ। ਪਠਾਨ ਦੀਆਂ ਤਾਂ ਡਾਢਾਂ ਨਿਕਲ ਗਈਆਂ, ਪਰ ਛੱਜੂ ਭਗਤ ਅਡੋਲ ਖਲੋਤਾ ਹੋਇਆ ਸਤ ਕਰਤਾਰ ਦਾ ਸਿਮਰਨ ਕਰਦਾ ਰਿਹਾ। ਪਠਾਨ ਨੇ ਹੱਥ ਬਾਹਰ ਕੱਢਿਆ, ਉਹ ਸੜ ਚੁੱਕਾ ਸੀ। ਮੋਟੇ ਛਾਲੇ ਪੈ ਚੁੱਕੇ ਸਨ, ਪਰ ਭਗਤ ਛੱਜੂ ਦੇ ਹੱਥ ਨੂੰ ਰਤਾ ਸੇਕ ਨਹੀਂ ਸੀ ਲੱਗਾ। ਕੋਤਵਾਲ ਨੇ ਉੱਚੀ ਐਲਾਨ ਕੀਤਾ, ਭਗਤ ਛੱਜੂ ਸੱਚਾ ਹੈ, ਖੁਦਾ ਦੀ ਦਰਗਾਹ ਦਾ ਫੈਸਲਾ ਇਹੋ ਹੈ। ਪਠਾਨ ਝੂਠਾ ਸੀ, ਉਹਦਾ ਹੱਥ ਸੜ ਗਿਆ। ਇਸ ਐਲਾਨ ਨੂੰ ਸੁਣ ਕੇ ਸਾਰੇ ਲੋਕ ਭਗਤ ਛੱਜੂ ਜੀ ਦੀ ਉਸਤਤ ਕਰਨ ਲੱਗੇ। ਪਠਾਨ ਸ਼ਰਮਿੰਦਾ ਹੋ ਕੇ ਪਰਮਾਤਮਾ ਦੇ ਫੈਸਲੇ ਨੂੰ ਮਾੜਾ ਮੰਨਦਾ ਹੋਇਆ ਆਪਣੇ ਘਰ ਜਾ ਰੋਣ ਲੱਗਾ। ਉਹ ਕਹਿੰਦਾ, ਕਿੰਨਾ ਹਨੇਰ ਸਾਈਂ ਦਾ, ਮੈਂ ਸੋਨੇ ਦੀਆਂ ਮੋਹਰਾਂ ਰੱਖ ਕੇ ਗਿਆ, ਮੈਂ ਸੱਚਾ ਹਾਂ, ਖੁਦਾ ਨੇ ਮੈਨੂੰ ਝੂਠਾ ਸਾਬਤ ਕਰ ਦਿੱਤਾ ਹੈ। ਖੁਦਾ ਨੇ ਐਸਾ ਕਰਕੇ ਚੰਗਾ ਨਹੀਂ ਕੀਤਾ। ਭਗਤ ਛੱਜੂ ਆਪਣੀ ਦੁਕਾਨ ਉੱਤੇ ਜਾ ਬੈਠੇ। ਲੋਕ ਲੋਕ ਉਹਨਾਂ ਦੇ ਦਰਸ਼ਨ ਕਰਨ ਆਉਂਦੇ। ਕੋਈ ਚੰਗਾ ਆਖਦਾ, ਕੋਈ ਚੁੱਪਚਾਪ ਕਰਕੇ ਹੀ ਤੁਰ ਜਾਂਦਾ, ਪਰ ਭਗਤ ਜੀ ਧਰਤੀ ਦੀ ਮਿੱਟੀ ਫੜ ਕੇ ਸੁੱਟੀ ਜਾਂਦੇ। ਮਿੱਟੀ ਸੁੱਟਣ ਦਾ ਕਾਰਨ ਕਿਸੇ ਨੂੰ ਨਾ ਦੱਸਿਆ। ਚੌਥੇ ਦਿਨ ਸਬੱਬ ਨਾਲ ਵੱਡਾ ਸੰਦੂਕ ਫੋਲਿਆ। ਕਿਸੇ ਆਦਮੀ ਦੀ ਅਮਾਨਤ ਲੱਭਣੀ ਸੀ। ਉਸ ਅਮਾਨਤ ਦੀ ਪੋਟਲੀ ਨੂੰ ਲੱਭਦਿਆਂ ਲੱਭਦਿਆਂ ਪਠਾਨ ਦਾ ਮੋਹਰਾਂ ਵਾਲਾ ਚਮੜੇ ਦਾ ਬਟੂਆ ਲੱਭ ਪਿਆ। ਉਸ ਵਿਚਲੀਆਂ ਮੋਹਰਾਂ ਗਿਣੀਆਂ, ਉਹ ਠੀਕ ਇੱਕ ਸੌ ਬਤਾਲੀ ਸਨ। ਫਿਰ ਉਹ ਕਿਸੇ ਖਾਤੇ ਵਿੱਚ ਜਮ੍ਹਾਂ ਵੀ ਨਹੀਂ ਸਨ। ਭਗਤ ਛੱਜੂ ਜੀ ਨੂੰ ਬਹੁਤ ਅਚਰਜ ਹੋਇਆ ਕਿ ਇਹ ਕੀ ਖੇਡ ਬਣੀ। ਧੰਨ ਸਤਿਗੁਰੂ ਜੀ, ਜਿਨ੍ਹਾਂ ਮੇਰੀ ਇੱਜ਼ਤ ਰੱਖੀ। ਇਹ ਉਹ ਕਹਿੰਦਾ ਹੋਇਆ ਬਾਹਰ ਆ ਗਿਆ। ਮੋਹਰਾਂ ਵਾਲਾ ਬਟੂਆ ਫੜ ਕੇ ਕਾਹਲੀ ਕਾਹਲੀ ਭਗਤ ਛੱਜੂ ਜੀ ਪਠਾਨ ਦੇ ਘਰ ਪੁੱਜੇ। ਅੱਗੋਂ ਉਹ ਸ਼ਰਮਿੰਦਗੀ ਦੇ ਸਲ ਅਤੇ ਹੱਥ ਦੇ ਸਾੜੇ ਦੇ ਦੁੱਖਾਂ ਨਾਲ ਵਿਆਕੁਲ ਹੋਇਆ ਮੰਜੀ ਉੱਤੇ ਤੜਫ ਰਿਹਾ ਸੀ। ਉਸਨੇ ਮੰਜੀ ਉੱਤੇ ਕੱਪੜਾ ਵੀ ਨਹੀਂ ਸੀ ਵਿਛਾਇਆ ਹੋਇਆ। ਭਗਤ ਜੀ ਨੇ ਵਿਹੜੇ ਵੜਦਿਆਂ ਹੀ ਹਾਕ ਦਿੱਤੀ, ਭਾਈ ਜੈਮਲ, ਓ ਭਾਈ ਜੈਮਲ, ਤੇਰੀਆਂ ਮੋਹਰਾਂ ਲੱਭ ਪਈਆਂ, ਛੇਤੀ ਕਰ, ਲੈ ਗਿਣ ਲੈ ਮੋਹਰਾਂ, ਤੂੰ ਸੱਚਾ ਤੇ ਮੈਂ ਝੂਠਾ। ਇਹ ਅਣ ਲਿਖੀਆਂ ਹੀ ਵੱਡੇ ਸੰਦੂਕ ਵਿੱਚ ਪਈਆਂ ਸਨ, ਖੁਦਾ ਭਲਾ ਕਰੇ।
ਪਠਾਨ ਜੈਮਲ ਖਾਨ ਦਾ ਪਰਿਵਾਰ ਇਹ ਸੁਣ ਕੇ ਹੋਰ ਹੈਰਾਨ ਹੋਇਆ। ਜੈਮਲ ਦੇ ਬੋਲਣ ਤੋਂ ਪਹਿਲਾਂ ਹੀ ਉਹਦੀ ਇਸਤਰੀ ਨੇ ਉੱਤਰ ਦਿੱਤਾ, ਆਓ ਭਗਤ ਜੀ, ਖੁਦਾ ਤੁਸਾਂ ਦਾ ਭਲਾ ਕਰੇ, ਮੋਹਰਾਂ ਹੁਣ ਲੱਭੀਆਂ, ਇਸ ਦਾ ਅਸਾਂ ਨੂੰ ਕੀ ਲਾਭ? ਹੁਣ ਉਹਦੇ ਪਤੀ ਦਾ ਹੱਥ ਸੜ ਗਿਆ। ਸ਼ਰਮਿੰਦਗੀ ਵਾਧੇ ਦੀ। ਜਦ ਖੁਦਾ ਨੇ ਝੂਠਾ ਸਾਬਤ ਕਰ ਦਿੱਤਾ ਤਾਂ ਬੰਦੇ ਦੇ ਕਹਿਣ ਦਾ ਕੀ ਲਾਭ? ਜੈਮਲ ਨੇ ਵੀ ਭਗਤ ਛੱਜੂ ਰਾਮ ਦੀ ਆਵਾਜ਼ ਸੁਣ ਲਈ। ਉਹ ਵੀ ਹੌਲੀ-ਹੌਲੀ ਚੱਲ ਕੇ ਬਾਹਰ ਆ ਗਿਆ। ਉਸਨੇ ਭਗਤ ਜੀ ਦੀ ਸਾਰੀ ਗੱਲ ਸੁਣੀ, ਆਪਣੇ ਬਟੂਏ ਵੱਲ ਵੇਖਿਆ, ਸੋਨੇ ਦੀਆਂ ਮੋਹਰਾਂ ਤੱਕੀਆਂ। ਸਭ ਕੁਝ ਦੇਖ ਸੁਣ ਕੇ ਉਸਨੇ ਉੱਤਰ ਦਿੱਤਾ, ਭਗਤ ਜੀ, ਖੁਦਾ ਨੇ ਮੇਰੇ ਨਾਲ ਧੱਕਾ ਕੀਤਾ ਹੈ। ਇਹ ਮੋਹਰਾਂ ਹੁਣ ਤੁਸਾਂ ਦੀਆਂ ਹਨ, ਮੇਰੀਆਂ ਨਹੀਂ। ਜੇ ਜੇ ਮੇਰੀਆਂ ਹੁੰਦੀਆਂ ਤਾਂ ਮੇਰਾ ਹੱਥ ਕਿਉਂ ਸੜਦਾ? ਲੈ ਜਾਓ, ਜਿੱਥੇ ਜੀ ਕਰਦਾ ਹੈ ਵਰਤ ਲਵੋ। ਭਗਤ ਛੱਜੂ ਨੇ ਬਹੁਤ ਸਮਝਾਇਆ ਕਿ ਜੈਮਲ ਮੋਹਰਾਂ ਰੱਖ ਲਵੇ, ਪਰਮਾਤਮਾ ਦੀ ਲੀਲਾ ਨੂੰ ਕੌਣ ਜਾਣਦਾ ਹੈ? ਪਰ ਜੈਮਲ ਨੇ ਮੋਹਰਾਂ ਨਾ ਰੱਖੀਆਂ। ਦੋਨੇ ਸਤਿਗੁਰੂ ਜੀ ਦੇ ਹਜ਼ੂਰ ਧਰਮਸ਼ਾਲਾ ਵਿੱਚ ਆ ਪੁੱਜੇ। ਪਠਾਨ ਜੈਮਲ ਨੇ ਸਤਿਗੁਰੂ ਅੱਗੇ ਸਵਾਲ ਕੀਤਾ, ਹੇ ਮਹਾਪੁਰਸ਼ੋ, ਇਹ ਦੱਸੋ ਖੁਦਾ ਹੈ ਕਿ ਨਹੀਂ? ਸਤਿਗੁਰੂ ਜੀ, ਖੁਦਾ ਹੈ, ਪਹਿਲਾਂ ਸੀ ਤੇ ਅੱਗੇ ਨੂੰ ਰਹੇਗਾ। ਜੈਮਲ, ਜੇ ਖੁਦਾ ਹੈ, ਉਹਦਾ ਦਰਬਾਰ ਹੈ, ਫਿਰ ਉਸਨੇ ਮੈਨੂੰ ਸੱਚੇ ਨੂੰ ਝੂਠਾ ਕਿਉਂ ਸਾਬਤ ਕੀਤਾ? ਇਹ ਦੇਖੋ, ਮੋਹਰਾਂ ਭਗਤ ਜੀ ਦੀ ਦੁਕਾਨ ਤੋਂ ਨਿਕਲੀਆਂ। ਸਤਿਗੁਰੂ ਜੀ, ਹੇ ਪੁਰਸ਼ਾ, ਪਰਮਾਤਮਾ ਨੇ ਜੋ ਕੀਤਾ ਹੈ ਠੀਕ ਕੀਤਾ ਹੈ। ਤੇਰਾ ਈਮਾਨ ਪੱਕਾ ਨਹੀਂ ਸੀ। ਤੂੰ ਕਈਆਂ ਸਾਧੂਆਂ, ਫਕੀਰਾਂ ਤੇ ਮਕਬਰਿਆਂ ਦੀਆਂ ਸੁੱਖਣਾ ਸੁੱਖੀਆਂ ਸਨ, ਕਿਸੇ ਇੱਕ ਉੱਤੇ ਭਰੋਸਾ ਨਹੀਂ ਸੀ ਕੀਤਾ। ਪਰ ਛੱਜੂ ਨੇ ਇੱਕ ਕਰਤਾਰ ਦਾ ਆਸਰਾ ਤੱਕਿਆ ਸੀ, ਦੂਸਰਾ ਉਸ ਨੂੰ ਚੇਤਾ ਨਹੀਂ ਸੀ ਰਿਹਾ। ਇਸ ਵਾਸਤੇ ਛੱਜੂ ਜੀ ਦਾ ਹੱਥ ਨਾ ਸੜਿਆ। ਜਿਸ ਇਸਤਰੀ ਦੇ ਬਹੁਤੇ ਪਤੀ ਹੋਣ, ਉਹਨੂੰ ਕਦੀ ਸੁੱਖ ਨਹੀਂ ਮਿਲਦਾ। ਇੱਕ ਪਤੀ ਵਾਲੀ ਸੁੱਖ ਭੋਗਦੀ ਹੈ। ਇਸ ਵਾਸਤੇ ਇੱਕ ਪਰਮਾਤਮਾ ਦੀ ਪੂਜਾ ਕਰੋ ਤਾਂ ਬੇੜੇ ਪਾਰ ਹੋ ਜਾਣਗੇ। ਇਹ ਸੁਣ ਕੇ ਜੈਮਲ ਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਸਾਰੀਆਂ ਮੋਹਰਾਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਰੱਖ ਦਿੱਤੀਆਂ। ਸਤਿਗੁਰੂ ਜੀ ਨੇ ਉਹਨਾਂ ਮੋਹਰਾਂ ਨਾਲ ਬਾਵਲੀ ਬਣਵਾਈ। ਜੈਮਲ ਸਤਿਗੁਰੂ ਜੀ ਦਾ ਸ਼ਰਧਾਲੂ ਬਣ ਗਿਆ। ਛੱਜੂ ਭਗਤ ਨੇ ਵੀ ਸਤਿਗੁਰੂ ਜੀ ਦੀ ਬਹੁਤ ਸੇਵਾ ਕੀਤੀ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।